ਭੋਜਨ ਦੀ ਗੁਣਵੱਤਾ ਨੂੰ ਲੈ ਕੇ ਸੂਬੇ ਦੇ ਵਿੱਚ ਫੂਡ ਸੇਫਟੀ ਵਿਭਾਗ ਦੇ ਵੱਲੋਂ ਵੱਖ-ਵੱਖ ਸਮੇਂ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਜੋ ਲੋਕਾਂ ਨੂੰ ਸਹੀ ਖਾਣ ਨੂੰ ਮਿਲ ਸਕੇ। ਉਧਰ ਰਾਜਪੁਰਾ ਦੇ ਵਿੱਚ ਵੀ ਫੂਡ ਸੇਫਟੀ ਵਿਭਾਗ ਦੀ ਇੱਕ ਟੀਮ ਨੇ ਆਰੀਆ ਸਮਾਜ ਰੋਡ ਤੇ ਸਥਿਤ ਇੱਕ ਮਸ਼ਹੂਰ ਬੇਕਰੀ ਦੀ ਦੁਕਾਨ ਤੇ ਛਾਪਾ ਮਾਰਿਆ ਹੈ ਤੇ ਸੈਂਪਲ ਇਕੱਠੇ ਕੀਤੇ ਨੇ। ਦੱਸਦੇ ਕਿ ਟੀਮ ਨੇ ਦੁਕਾਨ ਤੇ ਤਿਆਰ ਕੀਤੇ ਜਾ ਰਹੇ ਕੇਕ ਤੇ ਬਿਸਕੁਟਾਂ ਦੇ ਸੈਂਪਲ ਇਕੱਠੇ ਕੀਤੇ ਨੇ ਤੇ ਇਸ ਮੌਕੇ ਤੇ ਫੂਡ ਸੇਫਟੀ ਇੰਸਪੈਕਟਰ ਗੌਰਵ ਵੀ ਮੌਜੂਦ ਸਨ, ਜਿਨ੍ਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਰੀਆ ਸਮਾਜ ਰੋਡ ਤੇ ਸਥਿਤ ਕੇਕ ਬਣਾਉਣ ਵਾਲੀ ਦੁਕਾਨ ਤੇ ਕੁਝ ਕੇਕ ਤੇ ਬਿਸਕੁਟਾਂ ਦੇ ਸੈਂਪਲ ਲਏ ਗਏ ਨੇ ਤੇ ਇਹਨਾਂ ਸੈਂਪਲਾਂ ਨੂੰ ਜਾਂਚ ਦੇ ਲਈ ਲੈਬ ਦੇ ਵਿੱਚ ਭੇਜਿਆ ਜਾਵੇਗਾ। ਉਹਨਾਂ ਕਿਹਾ ਕਿ ਲੈਬ ਤੋਂ ਰਿਪੋਰਟ ਆਉਣ ਤੋਂ ਬਾਅਦ ਹੀ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਜਾਂ ਫਿਰ ਬੇਨਿਯਮੀ ਪਾਈ ਜਾਂਦੀ ਹੈ ਤਾਂ ਫਿਰ ਨਿਯਮਾਂ ਦੇ ਅਨੁਸਾਰ ਕਾਰਵਾਈ ਹੋਵੇਗੀ। ਦੱਸਦੇ ਕਿ ਫੂਡ ਸੇਫਟੀ ਵਿਭਾਗ ਦੀ ਇਸ ਕਾਰਵਾਈ ਨੇ ਜਿੱਥੇ ਇਲਾਕੇ ਦੇ ਹੋਰ ਖਾਣਾ ਜੋ ਵਿਕਰੇਤਾ ਨੇ ਉਹਨਾਂ ਦੇ ਵਿੱਚ ਦਹਿਸ਼ਤ ਪੈਦਾ ਕਰ ਦਿੱਤੀ ਤੇ ਨਾਲ ਦੀ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਦਾ ਸੁਚੇਤ ਵੀ ਕਰ ਦਿੱਤਾ ਹੈ ਕਿ ਤੁਸੀਂ ਜੇਕਰ ਕੋਈ ਵੀ ਖਾਣੇ ਦੇ ਵਿੱਚ ਗਲਤ ਕਰੇਗਾ, ਜੇਕਰ ਖਾਣਾ ਲੋਕਾਂ ਨੂੰ ਸਹੀ ਨਹੀਂ ਦਿੱਤਾ ਜਾਵੇਗਾ ਤਾਂ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਬੇਕਰੀ ਦੀ ਰਿਪੋਰਟ ਲੈਬ ਤੋਂ ਕੀ ਆਵੇਗੀ ਤੇ ਟੀਮ ਦਾ ਕਹਿਣਾ ਹੈ ਕਿ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬੇਨਿਯਮੀ ਪਾਈ ਜਾਵੇਗੀ ਤਾਂ ਫਿਰ ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ।
ਕਲਰ ਅਲਾਉਡ, ਉਹਦੀ ਲਿਮਿਟ ਵੀ ਚੈੱਕ ਹੁੰਦੀ ਹੈ ਜਾਂ ਉਸ ਤੋਂ ਇਲਾਵਾ ਕੋਈ ਵੀ ਐਡੀਟਿਵ, ਉਹਦੀ ਲਿਮਿਟ ਚੈੱਕ ਹੁੰਦੀ ਹੈ ਵੀ ਜ਼ਰੂਰਤ ਤੋਂ ਵੱਧ ਤਾਂ ਨਹੀਂ ਪਾਇਆ ਹੋਇਆ।
ਸਰ, ਜਿਹੜੇ ਸੈਂਪਲ ਲਏ ਗਏ ਹੈ, ਇਹ ਕਦ ਤੱਕ ਇਹਨਾਂ ਦੀ ਰਿਪੋਰਟ ਆਏਗੀ ਤੇ ਕਿੱਥੇ ਸੈਂਪਲ ਚੈੱਕ ਹੋਣਗੇ?
ਸੈਂਪਲ ਹੀ ਸਾਡੀ ਸਟੇਟ ਲੈਬ ਆ, ਉੱਥੇ ਚੈੱਕ ਹੁੰਦੇ ਨੇ ਤੇ ਇਹਨਾਂ ਦੀ ਰਿਪੋਰਟ 15 ਦਿਨਾਂ ਵਿੱਚ ਆ ਜਾਂਦੀ ਹੈ।
ਤੇ ਸਰ, ਐਸਾ ਕੋਈ ਸੈਂਪਲ ਮਿਸ ਫੇਲ ਹੁੰਦਾ ਹੈ, ਕੁਛ ਐਦਾਂ ਦੀ ਚੀਜ਼ ਪਾਈ ਜਾਂਦੀ ਸ਼ੱਕੀ ਚੀਜ਼, ਫਿਰ ਉਸ ਤੋਂ ਬਾਅਦ ਕੀ ਕਾਰਵਾਈ ਹੁੰਦੀ ਹੈ?
ਉਹ ਫਿਰ ਜੇ ਕੋਈ ਸੈਂਪਲ ਫੇਲ ਹੁੰਦਾ ਹੀ, ਅੱਗੇ ਉਹ ਮਤਲਬ ਰੈਲੇਵੈਂਟ ਕੋਰਟ 'ਚ ਉਹਨਾਂ ਦੇ ਕੰਪਲੇਂਟ ਦਾਇਰ ਕੀਤੀ ਜਾਂਦੀ ਹੈ ਤੇ ਫਿਰ ਕੋਰਟ ਪ੍ਰੋਸੀਡਿੰਗਸ ਅੱਗੇ ਫੋਲੋ ਹੁੰਦੀ ਹੈ।
ਸਰ, ਅੱਗੇ ਕੋਈ ਇਹਨਾਂ ਵਾਸਤੇ ਕੋਈ ਜਿਹੜੇ ਇਸ ਤਰ੍ਹਾਂ ਦੇ ਨਕਲੀ ਮਾਲ ਵੇਚਦੇ ਆ, ਉਹਨਾਂ ਨੂੰ ਕੋਈ ਅਵੇਅਰਨੈਸ ਵਾਸਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਬਸ ਇਹੀ ਕਹੂੰਗਾ ਜੀ ਵੀ ਕੋਈ ਜੋ ਵੀ ਕੰਮ ਕਰਨਾ ਆਪਣਾ ਕਾਨੂੰਨ ਦੇ ਦਾਇਰੇ ਵਿੱਚ ਕਰੋ, ਕੋਈ ਵੀ ਇਹੋ ਜਿਹੀ ਚੀਜ਼ ਨਾ ਬਣਾਓ ਜਿਸ ਨਾਲ ਕਿਸੇ ਦੀ ਸਿਹਤ ਨਾਲ ਨੁਕਸਾਨ ਹੋਵੇ।
ਸਰ, ਇੱਕ ਨਾ ਸ਼ਹਿਰ ਵਾਸੀ ਦੀ ਕਾਫੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਸੀ ਸਰ, ਸ਼ਾਮ ਦਾ ਟਾਈਮ ਹੁੰਦਾ ਹੈ, ਸ਼ਹਿਰ ਦੇ ਵਿੱਚ ਸਟਰੀਟ ਫੂਡ ਰੇਹੜੀਆਂ ਬਹੁਤ ਲੱਗਦੀਆਂ, ਉਹਨਾਂ ਦੀ ਕਦੇ ਚੈਕਿੰਗ ਕੀਤੀ ਗਈ? ਕਿਉਂਕਿ ਦੇਖਿਆ ਜਾਂਦਾ ਉਹ ਕਾਫੀ ਇੱਦਾਂ ਦੇ ਚੀਜ਼ਾਂ ਯੂਜ਼ ਕਰਦੇ ਆ ਜੋ ਲੋਕਾਂ ਲਈ ਹਾਨੀਕਾਰਕ ਹੈ।
ਉਹ ਵੀ ਕਰ ਲਾਂਗੇ, ਰੇਹੜੀਆਂ ਵੀ ਚੈੱਕ ਕਰ ਲਾਂਗੇ, ਕੋਈ ਸਪੈਸੀਫਿਕ ਮਾਰਕੀਟ ਹੈ ਉੱਥੇ ਚੈੱਕ ਕਰ ਲਾਂਗੇ।
ਸ਼ਾਮ ਦੇ ਸਮੇਂ ਸਰ, 5 ਵਜੇ ਤੋਂ ਬਾਅਦ।
ਠੀਕ ਕਰ ਲਾਂਗੇ।
ਠੀਕ ਹੈ ਸਰ, ਕੀ ਨਾਮ ਹੈ ਸਰ?
ਮੇਰਾ ਗੌਰਵ ਕੁਮਾਰ ਹੈ।
ਸਰ, ਅੱਜ ਰਾਜਪੁਰਾ ਦੇ ਵਿੱਚ ਪਹੁੰਚੇ ਹੋ, ਜਿਹੜੀ ਚੈਕਿੰਗ ਵਗੈਰਾ ਚਲਾਇਆ ਜਾ ਰਿਹਾ ਵਿਸ਼ੇਸ਼ ਤੌਰ ਤੇ, ਕਿਸ ਤਰ੍ਹਾਂ ਚਲਾਇਆ ਜਾ ਰਿਹਾ ਹੈ?
ਹਾਂਜੀ, ਮੈਂ ਫੂਡ ਸੇਫਟੀ ਅਫਸਰ ਪਟਿਆਲਾ ਸਿਵਲ ਸਰਜਨ ਦਫ਼ਤਰ ਵਿਖੇ ਮੇਰੀ ਮਤਲਬ ਪੋਸਟਿੰਗ ਹੈ। ਅਸੀਂ ਅੱਜ ਰਾਜਪੁਰਾ ਤੇ ਉਹਦੇ ਆਸ-ਪਾਸ ਸੁਬਾਹ ਚੈਕਿੰਗ ਤੇ ਖੜ੍ਹੇ ਸੀਗੇ। ਅਸੀਂ ਇੱਕ ਦੁੱਧ ਦਾ ਸੈਂਪਲ ਲਿੱਤਾ, ਇੱਕ ਬੇਕਰੀ ਤੋਂ ਕੇਕ ਦਾ ਤੇ ਨਾਲ ਉਹਦਾ ਆਪਾਂ ਬਿਸਕਿਟ ਦਾ ਸੈਂਪਲ ਲਿੱਤਾ।
ਸਰ, ਇਹ ਕੋਈ ਸ਼ਿਕਾਇਤ ਦੇ ਆਧਾਰ ਤੇ ਹੈ ਜਾਂ ਰੂਟੀਨ ਚੈਕਿੰਗ ਹੈ?
ਨਹੀਂ, ਇਹ ਰੈਂਡਮਲੀ ਚੈਕਿੰਗ ਹੁੰਦੀ ਹੈ, ਰੂਟੀਨ ਚੈਕਿੰਗ।
ਸਰ, ਹੋਰ ਕਿਤੇ ਵੀ ਕੀਤੀ ਗਈ ਸ਼ਹਿਰ ਦੇ ਵਿੱਚ? ਹੋਰ ਸ਼ਹਿਰ 'ਚ ਹੋਰ ਡੈਰੀਆਂ ਹੋ ਗਈਆਂ, ਹੋਰ ਬੇਕਰੀ ਚੱਲਦੀ ਹੋਰ?
ਹਾਂਜੀ, ਸੁਬਾਹ ਵੀ ਇੱਕ ਡੈਰੀ ਦਾ ਸੈਂਪਲ ਲਿੱਤਾ ਤੇ ਹੋਰ ਚੱਲ ਰਿਹਾ।
ਤੇ ਅੱਗੇ ਵੀ ਸਰ ਕੋਈ ਜਿਵੇਂ ਵਿਆਹ ਸ਼ਾਦੀ ਸੀਜ਼ਨ ਚੱਲ ਰਿਹਾ ਅੱਜ ਕੱਲ੍ਹ, ਇਸ ਦੌਰਾਨ ਕੁਝ ਚੈਕਿੰਗ ਵਧਾਉਂਦੇ ਹੋ ਜਾਂ ਰੂਟੀਨ?
ਇਹ ਚੈਕਿੰਗ ਸਾਡੀ ਡੇਲੀ ਹਮੇਸ਼ਾ ਹੀ ਚੱਲਦੀ ਹੈ ਜੀ। ਤੇ ਹਾਂਜੀ, ਵਧਾਉਂਦੇ ਵੀ ਹਾਂ, ਸੁਬਾਹ ਨਾਕੇ ਵੀ ਲਾਉਂਦੇ ਹਾਂ ਅਸੀਂ। ਅੱਜ ਸੁਬਾਹ ਅੱਜ ਰੋਡ ਤੇ ਨਾਕਾ ਵੀ ਲਾਇਆ ਸੀਗਾ। ਇਹ ਚੈਕਿੰਗ ਸਾਡੀ ਹਮੇਸ਼ਾ ਚੱਲਦੀ ਰਹਿੰਦੀ ਹੈ।
ਸਰ, ਅੱਜ ਦੀ ਚੈਕਿੰਗ ਸੈਂਪਲ ਕਿਆ ਕਿਆ ਲਏ ਹੈ?
ਅੱਜ ਆਪਾਂ ਇੱਕ ਕੇਕ ਦਾ ਸੈਂਪਲ ਲਿੱਤਾ, ਇੱਕ ਬਿਸਕਿਟ ਦਾ ਤੇ ਇੱਕ ਦੁੱਧ ਦਾ ਲਿੱਤਾ ਸੁਬਾਹ ਹੀ।
ਸਰ, ਵੈਸੇ ਕੇਕ ਵਗੈਰਾ ਜਿਹੜੇ ਪਹਿਲੇ ਵੀ ਸ਼ਿਕਾਇਤ ਆਈ ਸੀ ਇਸ ਤਰ੍ਹਾਂ ਦੀ ਕਿ ਬੱਚੇ ਵਗੈਰਾ ਦੀ ਕੁਝ ਦਿੱਕਤ ਹੋਈ ਸੀ ਪਟਿਆਲੇ ਤੋਂ, ਕੇਸ ਆਏ ਸੀ ਬੱਚੇ ਦਾ, ਇਸ ਤਰ੍ਹਾਂ ਇਹਦੇ ਵਿੱਚ ਕੇਕ ਦੇ ਵਿੱਚ ਕਿਆ ਚੈਕਿੰਗ ਕੀਤੀ ਜਾਂਦੀ ਹੈ ਜੇ ਅੱਗੇ ਤੋਂ ਅਵੇਅਰ ਹੋ ਸਕੇ?
ਪਟਿਆਲਾ ਦੇ ਵਿੱਚ ਵੀ।
ਕੇਕ ਵਿੱਚ ਦੇਖੋ ਜਿਵੇਂ ਵੀ ਕਲਰ।
सर, क्या नाम है आपका?
दिवेश।
ये आपकी शॉप पे आज जो चेकिंग की गई है, फूड सेफ्टी वाले आए थे, सैंपल कलेक्ट किए हैं, क्या कहना चाहते हैं?
सर, ये तो नॉर्मल चेकिंग थी और ये नॉर्मल सैंपल लेके गए हैं, तो कोई इशू नहीं है।
किस किस चीज़ का सैंपल लिया सर उन्होंने?
इन्होंने केक, ब्रेड का सैंपल लिया एंड बिस्किट्स का सैंपल लिया।
सर, वैसे कोई कंप्लेंट आपको लगता है भी आपको कंप्लेंट थी, इनके बाद तभी आए?
नहीं, ये रेगुलर चेकिंग थी सर।
Regular checking.
हाँ जी, हाँ जी।
ये पहले भी आते रह गए हैं, उन्होंने कुछ जैसे पटियाला में केस आया केक का, ये केक में मिलावट होती है, इस बारे में आपके पास कोई बात की थी उन्होंने आपसे?
नहीं, मेरे साथ कोई बात नहीं है, बस सैंपल लिए, बस और चले गए।
तो पहले भी आपके सैंपल लेके गए हैं कभी?
नहीं, फर्स्ट हाँ जी, हाँ जी, हाँ जी।
First time लिए सर?
अच्छा, कहाँ पर शॉप है आपकी?
ਆਰੀਆ ਸਮਾਜ ਰੋਡ पे।
ठीक है।